ਨਰਾਇਣ ਸਿੰਘ ਚੌੜਾ ਦੇ ਘਰ ਹੁਣ ਜਿਹੜੀ ਪੰਜਾਬ ਪੁਲਿਸ ਇੱਥੇ ਆਈ ਆ, ਪੰਜਾਬ ਪੁਲਿਸ ਦੇ ਅਧਿਕਾਰੀ ਜਿਹੜੇ ਕੈਲਾਸ਼ ਜੀ ਇੱਥੇ ਆਏ ਨੇ, ਉਹਨਾਂ ਦਾ ਕਹਿਣਾ ਜੀ ਸਾਨੂੰ ਜੋ ਸ- ਉੱਤੋਂ ਹਦਾਇਤਾਂ ਆਈਆਂ ਸੀ, ਜੋ ਪਤਾ ਲੱਗਾ ਜਿਹੜੀ ਸਾਡੀ ਘਟਨਾ ਹੋਈ ਉਸ ਘਟਨਾ ਦੇ ਚੱਲਦੇ ਅਸੀਂ ਪੁੱਛਗਿੱਛ ਕਰਨ ਵਾਸਤੇ ਘਰ ਉਹਨਾਂ ਦੇ ਆਏ ਹਾਂ, ਲੇਕਿਨ ਘਰ ਵਿੱਚ ਸਿਰਫ ਉਹਨਾਂ ਦੀ ਬਜ਼ੁਰਗ ਪਤਨੀ ਹੀ ਮੌਜੂਦ ਆ ਔਰ ਉਹ- ਉਹਨਾਂ ਦੀ ਵੀ ਜਿਹੜੀ ਤਬੀਅਤ ਖਰਾਬ ਨਹੀਂ। ਤੁਸੀਂ ਦੱਸੇ ਉਹਨਾਂ ਦਾ ਨਰਾਇਣ ਸਿੰਘ ਚੌੜਾ ਦਾ ਘਰ ਆ ਔਰ ਪੁਲਿਸ ਕਰਮਚਾਰੀ ਡੇਰਾ ਬਾਬਾ ਨਾਨਕ, ਜਿਹੜੀ ਪੁਲਿਸ ਡੇਰਾ ਬਾਬਾ ਨਾਨਕ ਦੀ ਇੱਥੇ ਪਹੁੰਚ ਚੁੱਕੀ, ਉਹਨਾਂ ਦੀ ਗੱਡੀ ਆਈ ਆ ਔਰ ਜਿਹੜੇ ਪੁਲਿਸ ਦੇ ਅਧਿਕਾਰੀ ਨੇ ਉਹਨਾਂ ਦੇ ਘਰ ਵਿੱਚ ਗਏ ਨੇ ਔਰ ਉਹਨਾਂ ਤੋਂ ਪੁੱਛਗਿੱਛ ਕਰਦੇ ਨੇ। ਆਓ ਉਹਨਾਂ ਨਾਲ ਗੱਲਬਾਤ ਕਰਾਂਗੇ, ਪੁੱਛਦੇ ਉਹਨਾਂ ਨੂੰ ਕੀ ਕਹਿੰਦੇ ਨੇ।
ਇੰਸਪੈਕਟਰ ਕੈਲਾਸ਼ ਚੰਦਰ ਜੀ, ਥਾਣਾ ਡੇਰਾ ਬਾਬਾ ਨਾਨਕ। ਅੱਜ ਜਿਹੜਾ ਇੰਸੀਡੈਂਟ ਦਰਬਾਰ ਸਾਹਿਬ ਹੋਇਆ ਸਾਬਕਾ ਮੁੱਖ ਮੰਤਰੀ ਅ, ਉਪ ਮ- ਮੰਤਰੀ ਆਪਣੇ ਸੁਖਬੀਰ ਸਿੰਘ ਬਾਦਲ ਜੀ, ਜਿਹੜੀ ਘਟਨਾ ਵਾਪਰੀ ਦਰਬਾਰ ਸਾਹਿਬ, ਉਸ ਦੇ ਸੰਬੰਧ ਵਿੱਚ ਆਪਾਂ ਪਰ- ਨਰਾਇਣ ਸਿੰਘ ਚੌੜੇ ਦੇ ਘਰ ਦੇ ਬਾਹਰ ਆਏ ਹਾਂ।
ਜੀ, ਜੀ ਜੀ।
ਠੀਕ ਆ, ਫਿਲਹਾਲ ਇਹ ਘਰ ਦੇ ਮੈਂਬਰ ਕੋਈ ਨਹੀਂ ਇੱਥੇ ਹੈਗਾ।
ਮਾਤਾ ਜੀ
ਫਿਰ ਹਾਂ, ਉਹਨਾਂ ਦੇ ਮਾਤਾ ਜੀ ਹੈ ਨਹੀਂ।
ਵਾਹ ਵਾਹ।
ਠੀਕ ਹੈ ਜੀ, ਠੀਕ ਹੈ ਜੀ।
ਜੀ, ਉਹਨਾਂ ਦੀ ਪਤਨੀ ਆ ਗਏ ਨੇ।
ਆਪਾਂ ਗੱਲਬਾਤ ਕਰਾਂਗੇ ਉਹਨਾਂ ਨਾਲ। ਠੀਕ ਹੈ ਜੀ।
ਕੀ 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 ਘਟਨਾ ਹੋਈ ਪਤਾ ਲੱਗਾ?
ਅਜੇ ਕੋਈ ਕਲੀਅਰ ਨਹੀਂ ਹੈਗਾ।
ਅੱਛਾ,
ਹਾਂਜੀ ਹਾਂਜੀ।
ਘਰ 'ਚ ਕੋਈ ਐਵੀਡੈਂਸ ਲਓਗੇ ਜਾਂ ਕੀ ਲਓਗੇ ਕੁਝ?
ਹਾਂ, ਕੁਝ ਲਵਾਂਗੇ ਆਪਾਂ ਆਪਾਂ ਇਹ ਸਾਡੀ ਸੀਕ੍ਰੇਸੀ ਦਾ ਸਾਡਾ ਹੈਗਾ, ਤਫਤੀਸ਼ ਦਾ ਵਿਸ਼ਾ ਸਾਡਾ।
ਪੁਲਿਸ ਅਧਿਕਾਰੀ ਕੈਲਾਸ਼ ਸਿੰਘ ਜੀ, ਜਿਨ੍ਹਾਂ ਦਾ ਕਹਿਣਾ ਜੀ ਅਸੀਂ ਉਹਨਾਂ ਦੇ ਚੌੜਾ ਦੇ ਘਰ ਆਏ ਹਾਂ, ਹੁਣ ਪੁੱਛਗਿੱਛ ਕਰ ਰਹੇ ਹਾਂ, ਜੋ ਸਰਕਾਰ ਵੱਲੋਂ ਹੁਕਮ ਆਇਆ ਉਹਦੇ ਬਾਰੇ ਉਹਨਾਂ ਦੇ ਘਰ ਜਾ ਕੇ ਪੁੱਛਗਿੱਛ ਕਰ ਰਹੇ ਹਾਂ। Punjab Tak ਲਈ ਡੇਰਾ ਬਾਬਾ ਨਾਨਕ ਤੋਂ ਬਿਸ਼ੰਬਰ ਬਿੱਟੂ।